ਅੱਜ ਇਸ ਸੀਐਮ ਸਿਟੀ, ਜਿਹਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ ਵੀ ਇਹ ਸੀਐਮ ਸਿਟੀ ਹੈ, ਇਸੇ ਦੇ ਸਰਕਾਰੀ ਕਾਲਜ ਦੇ ਵਿੱਚ ਇੱਥੋਂ ਦੇ ਲੋਕਾਂ ਦੇ ਨਾਲ ਜਿਹੜਾ ਹੈਗਾ ਬਹੁਤ ਵੱਡਾ ਧੱਕਾ ਹੋਇਆ ਹੈ, ਕਿਉਂਕਿ ਪਿਛਲੇ ਵੀਹ ਵੀਹ ਸਾਲਾਂ ਤੋਂ ਕੰਮ ਕਰਦੇ ਜਿਹੜੇ ਇੱਥੇ ਗੈਸਟ ਫੈਕਲਟੀ, ਜਿਨ੍ਹਾਂ ਨੂੰ ਨਾਮ ਦਿੱਤਾ ਜਾਂਦਾ, ਜੋ ਕਿ ਇੱਕ ਗਲਤ ਨੋਮੀਕਲਚਰ ਹੈਗਾ ਦਿੱਤਾ ਗਿਆ, ਕਿਉਂਕਿ ਲਗਾਤਾਰ ਵੀਹ ਸਾਲਾਂ ਤੋਂ ਇੱਥੇ ਕੰਮ ਕਰ ਰਹੇ ਸੀਗੇ, ਉਹਨਾਂ ਦੀ ਜਗ੍ਹਾ ਦੇ ਉੱਤੇ ਗੈਸਟ ਜਿਹੜੀ ਗਿਆਰਾਂ ਅਠਵੰਜਾ ਦੀ ਭਰਤੀ ਕੀਤੀ ਗਈ ਹੈ। ਸਰਕਾਰ ਜਦੋਂ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦੀ ਹੈ ਕਿ ਉਹ ਘਰ ਘਰ ਨੌਕਰੀ ਪਹੁੰਚਾਉਣਗੇ, ਤਾਂ ਉਹ ਇਸ ਪੱਖ ਨੂੰ ਵੀ ਸਾਹਮਣੇ ਰੱਖੇ ਵੀ ਉਹ ਘਰ ਘਰ ਦੀ ਨੌਕਰੀ ਲੈਣ ਦੇ ਵਿੱਚ ਵੀ ਸ਼ਾਮਿਲ ਨੇ। ਇਸ ਚੀਜ਼ ਦੇ ਲਈ ਸਾਡੇ ਲੋਕਾਂ ਦੇ ਵਿੱਚ ਇੰਨਾ ਰੋਸ ਹੈ, ਸਾਡੇ ਜਿਹੜੇ ਮਨ ਹੈਗੇ ਨੇ ਇੰਨੇ ਖਰਾਬ ਨੇ ਕਿ ਇੰਨੇ ਸਾਲ ਜਿਹੜੇ ਹੈਗੇ ਅਸੀਂ ਸਰਕਾਰੀ ਕਾਲਜਾਂ ਨੂੰ ਬਹੁਤ ਨੋਮੀਨਲ ਪੇਜ ਦੇ ਉੱਤੇ ਦਿੱਤੇ, ਤੇ ਅੱਜ ਜਿਹੜਾ ਹੈਗਾ ਜਦੋਂ ਸਾਨੂੰ ਉਸ ਦਾ ਬੈਨੀਫਿਟ ਹੋਣਾ ਸੀ, ਅਸੀਂ ਆਸ ਕਰਦੇ ਸੀ ਵੀ ਅਸੀਂ ਆਮ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਜਿਹੜੀ ਹੈ, ਆਮ ਸਰਕਾਰ ਜਿਹੜੀ ਹੈ, ਆਪ ਸਰਕਾਰ ਜਿਹੜੀ ਹੈ ਉਹ ਚੁਣੀ ਹੈਗੀ ਹੈ ਤਾਂ ਲੋਕਾਂ ਨੂੰ ਬੈਨੀਫਿਟ ਹੋਊਗਾ, ਤਾਂ ਆਹ ਬੈਨੀਫਿਟ ਕੀਤਾ ਹੈ ਕਿ ਬਿਨਾਂ ਕੋਈ ਰਿਸਰਚ, ਬਿਨਾਂ ਕਿਤੇ ਕੋਈ ਕੰਮ ਕੀਤੇ ਕਿ ਪੱਚੀ ਕਾਲਜਿਸ ਦੇ ਵਿੱਚ ਪੋਸਟਾਂ ਬੰਦੇ ਭੇਜੇ ਨਹੀਂ ਜਿੱਥੇ ਪੋਸਟਾਂ ਖਾਲੀ ਸੀ, ਤੇ ਉਹਨਾਂ ਕਾਲਜਾਂ ਦੇ ਵਿੱਚ ਜਿਹੜੇ ਹੈਗੇ ਆ ਗਿਆਰਾਂ ਅਠਵੰਜਾ ਨੂੰ ਰਿਕਰੂਟ ਕਰਤਾ ਜਿੱਥੇ ਆਲਰੇਡੀ ਲੋਕ ਕੰਮ ਕਰ ਰਹੇ ਸੀ। ਇਹਦਾ ਮਤਲਬ ਉਹਨਾਂ ਨੂੰ ਬਿਲਕੁਲ ਜਿਹੜਾ ਹੈਗਾ ਬੇਘਰ ਕਰਨ ਵਾਲੀ ਉਹ ਗੱਲ ਹੈ, ਕਿਉਂਕਿ ਜੇ ਤੁਸੀਂ ਕਿਸੇ ਦੀ ਤਨਖਾਹ ਖਤਮ ਕਰ ਦੋਗੇ ਤਾਂ ਉਹਦੀ ਬੇਘਰ ਹੋਣ ਵਾਲੀ ਉਹ ਹਾਲਤ ਹੋ ਜਾਂਦੀ ਹੈ। ਸਰਕਾਰ ਨੂੰ ਜਿਹੜਾ ਹੈਗਾ ਉਹ ਇਸ ਚੀਜ਼ ਦਾ ਵੀ ਜਿਹੜਾ ਝੱਲਣਾ ਪਏਗਾ ਜਿਹੜਾ ਉਹਨਾਂ ਨੇ ਸਾਡੇ ਲੋਕਾਂ ਨਾਲ ਮਾੜੀ ਕੀਤੀ ਹੈ। ਚਾਰ ਤਰੀਕ ਦੀ ਮੀਟਿੰਗ ਰੱਖੀ ਗਈ ਹੈ। ਜੇ ਚਾਰ ਤਰੀਕ ਦੀ ਮੀਟਿੰਗ ਦੇ ਵਿੱਚ ਇਹਨਾਂ ਨੇ ਕੋਈ ਸਾਡੇ ਲਈ ਅੱਛਾ ਪੱਖ ਨਾ ਕੱਢਿਆ ਤਾਂ ਫਿਰ ਠੀਕ ਹੈ, ਇਹਨਾਂ ਨੇ ਸ਼ਾਇਦ ਸਾਨੂੰ ਸੜਕਾਂ ਤੇ ਆਉਣ ਲਈ ਮਜਬੂਰ ਕੀਤਾ।
Thank you.
Sir, ਮੇਰਾ ਨਾਮ ਡਾਕਟਰ ਰਾਜਵਿੰਦਰ ਕੌਰ। ਮੈਂ ਪੰਜਾਬੀ ਵਿਭਾਗ ਦੇ ਵਿੱਚ ਸਰਕਾਰੀ ਰਣਬੀਰ ਕਾਲਜ ਦੇ ਵਿੱਚ ਪਿਛਲੇ ਅਠਾਰਾਂ ਸਾਲਾਂ ਤੋਂ ਆਪਣੀ ਸੇਵਾ ਨਿਭਾ ਰਹੀ ਹਾਂ ਤੇ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਜੋ ਗਿਆਰਾਂ ਸੌ ਅਠਵੰਜਾ ਦੀ ਭਰਤੀ ਕੀਤੀ ਸੀ, ਉਹਨਾਂ ਦੇ ਵਿੱਚ ਸਾਡੇ ਡਿਪਾਰਟਮੈਂਟ ਦੇ ਵਿੱਚ, ਯਾਨੀ ਕਿ ਪੰਜਾਬੀ ਵਿਭਾਗ ਦੇ ਵਿੱਚ ਗਿਆਰਾਂ ਪੋਸਟਾਂ ਤੇ ਬੰਦੇ ਭੇਜੇ ਨੇ, ਗਿਆਰਾਂ ਬੰਦੇ, ਜਿਨ੍ਹਾਂ ਦੇ ਵਿੱਚ ਮੈਂ ਵੀ ਇਫੈਕਟਡ ਹੋਈ ਹਾਂ। ਮੈਨੂੰ ਸਰ ਅਠਾਰਾਂ ਸਾਲ ਹੋ ਗਏ ਇੱਥੇ ਜੌਬ ਕਰਦੇ ਨੂੰ। ਅਠਾਰਾਂ ਸਾਲਾਂ ਦੇ ਵਿੱਚ ਇੱਕ ਬੱਚਾ ਨਾ ਪੈਦਾ ਹੋ ਕੇ ਵੀ ਤੁਸੀਂ ਸੋਚ ਸਕਦੇ ਹੋ ਵੀ ਕਿੰਨਾ ਵੱਡਾ ਹੋ ਜਾਂਦਾ। ਤੇ ਸੇ ਮੇਰੀ ਅਠਾਰਾਂ ਸਾਲਾਂ ਦੀ ਸਰਵਿਸ ਦੇ ਵਿੱਚ ਮੇਰੇ ਬਹੁਤ ਸਾਰੇ ਵਿਦਿਆਰਥੀ ਇਹੋ ਜਿਹੇ ਨੇ ਜਿਹੜੇ ਪੜ੍ਹ ਕੇ ਇੰਨੀਆਂ ਵੱਡੀਆਂ ਉੱਚੇ ਅਹੁਦਿਆਂ 'ਤੇ ਬਿਰਾਜਮਾਨ ਹੋ ਗਏ, ਤੇ ਸਾਨੂੰ ਸਰਕਾਰ ਨੇ ਜਿਵੇਂ ਕੱਚੇ ਰੱਖਿਆ ਸੀ, ਅਸੀਂ ਉਹਦੇ 'ਤੇ ਵੀ ਕੰਮ ਕਰੀ ਜਾਂਦੇ ਸੀ। ਅਸੀਂ ਕਦੇ ਕਿਸੇ ਚੀਜ਼ 'ਤੇ ਇਤਰਾਜ਼ ਨਹੀਂ ਸੀ ਕੀਤਾ, ਪਰ ਆਹ ਤਾਂ ਇੰਨੀਆਂ ਘੱਟ ਤਨਖਾਹਾਂ ਦੇ ਉੱਤੇ ਕੰਮ ਕਰਕੇ ਅਸੀਂ ਸੈਂਕਸ਼ਨ ਪੋਸਟਾਂ 'ਤੇ ਬੈਠੇ ਸੀ, ਕੰਮ ਕਰ ਰਹੇ ਸੀ। ਸਾਡੀਆਂ ਕੁਆਲੀਫਿਕੇਸ਼ਨਸ ਇੰਨੀਆਂ ਵਧੀਆ ਨੇ, ਉਹਦੇ ਬਾਵਜੂਦ ਵੀ ਸਾਡੇ ਪੜ੍ਹਾਏ ਹੋਏ ਵਿਦਿਆਰਥੀ ਇੰਨੇ ਵਧੀਆ ਪੋਸਟਾਂ 'ਤੇ ਚਲੇ ਗਏ, ਉੱਚ ਅਹੁਦਿਆਂ 'ਤੇ ਚਲੇ ਗਏ। ਅਸੀਂ ਕਦੇ ਕੋਈ ਸਰਕਾਰ ਨਾਲ ਸ਼ਿਕਵਾ ਨਹੀਂ ਕੀਤਾ, ਪਰ ਆਹ ਤਾਂ ਕੱਲ੍ਹ ਸਾਡੇ ਨਾਲ ਬਹੁਤ ਮਾੜੀ ਮਾਰ ਹੋਈ ਹੈ ਕਿ ਇਹਨਾਂ ਨੇ ਸਾਡੇ ਸਿਰ 'ਤੇ ਲਿਆ ਕੇ ਗਿਆਰਾਂ ਬੰਦਿਆਂ ਨੂੰ ਸਾਡੀਆਂ ਪੋਸਟਾਂ ਦੇ ਉੱਤੇ ਬਿਠਾਤਾ। ਹੁਣ ਅਸੀਂ ਕਿੱਥੇ ਜਾਵਾਂਗੇ ਜੀ? ਪੰਜਾਬ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ ਵੀ ਸਾਡੇ ਲਈ ਹੁਣ ਕੀ ਸਾਧਨ ਹੈ? ਮੈਂ ਨੈਟ ਹਾਂ, ਮੈਂ ਪੀ ਐਚ ਡੀ ਕੀਤੀ ਹੈ ਸਰ। ਮੈਂ ਇੰਨੀ ਪੜ੍ਹਾਈ ਕਰਨ ਦੇ ਬਾਵਜੂਦ ਵੀ ਅਸੀਂ ਬੱਚਿਆਂ ਨੂੰ ਹਮੇਸ਼ਾ ਗਾਈਡ ਕੀਤਾ ਕਿ ਤੁਸੀਂ ਵੀ ਕਿਸੇ ਇਸ ਤਰ੍ਹਾਂ ਦੀ, ਅਸੀਂ ਜਿਵੇਂ ਸਾਡੇ ਕੋਲ ਐਮ ਏ ਦੇ ਬੱਚੇ ਪੜ੍ਹਦੇ ਨੇ, ਅਸੀਂ ਉਹਨਾਂ ਨੂੰ ਹਮੇਸ਼ਾ ਗਾਈਡ ਕਰਦੇ ਹਾਂ, ਤੁਸੀਂ ਨੈਟ ਕਰੋ, ਤੁਸੀਂ ਪੀ ਐਚ ਡੀ ਕਰੋ। ਪਰ ਹੁਣ ਸਾਡੇ ਹਾਲਾਤ ਦੇਖ ਕੇ ਵਿਦਿਆਰਥੀਆਂ ਦਾ ਪੜ੍ਹਨ ਨੂੰ ਮਨ ਨਹੀਂ ਕਰਦਾ। ਸਾਨੂੰ ਉਹ ਸਵਾਲ ਕਰਦੇ ਨੇ, ਮੈਡਮ ਜਦੋਂ ਤੁਹਾਡਾ ਨਹੀਂ ਕੁਛ ਬਣਿਆ ਤੇ ਸਾਡਾ ਕੀ ਬਣੂਗਾ? ਕੀ ਪੰਜਾਬ ਸਰਕਾਰ ਇਹ ਸੋਚਦੀ ਹੈ? ਵੱਡੇ ਵੱਡੇ ਜਾ ਕੇ ਸਟੇਜਾਂ ਦੇ ਉੱਤੇ ਉਹ ਦਾਅਵੇ ਕਰਦੇ ਨੇ। ਆ ਪਿਛਲੇ ਦਿਨੀ ਵੀ ਪੰਜਾਬ ਸਰਕਾਰ ਦੇ ਸੀ ਐਮ ਸਾਹਿਬ ਨੇ ਆਪਦੀ ਰਿਪੋਰਟ ਪਾਈ ਹੋਈ ਸੀਗੀ ਇੱਕ, ਉਹਦੇ ਵਿੱਚ ਉਹ ਕਹਿੰਦੇ ਨੇ ਕਿ ਤੁਸੀਂ ਪੜ੍ਹੋ ਲਿਖੋ, ਤੁਹਾਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ।
ਤੁਸੀਂ ਦਿੱਤੀਆਂ ਹੋਈਆਂ ਨੌਕਰੀਆਂ ਤਾਂ ਖੋਹ ਰਹੇ ਹੋ। ਅਸੀਂ ਕੋਈ ਭੀਖ ਨਹੀਂ ਮੰਗਦੇ ਸਰ, ਪੰਜਾਬ ਸਰਕਾਰ ਤੋਂ ਅਸੀਂ ਆਪਦਾ ਹੱਕ ਮੰਗ ਰਹੇ ਹਾਂ ਜਿਹੜਾ ਸਾਡਾ ਬਣਦਾ ਏ, ਔਰ ਸਾਨੂੰ ਉਹ ਦਿੱਤਾ ਜਾਵੇ। ਅਦਰਵਾਈਜ਼ ਅਸੀਂ ਬਹੁਤ ਵੱਡਾ ਸੰਘਰਸ਼ ਵਿੱਢਾਂਗੇ, ਇਹਦੇ ਲਈ ਸਰਕਾਰ ਤਿਆਰ ਰਹੇ। Thank you.